ਹਾਈ ਫਰੈਂਡ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੁਣ ਅਸੀਂ ਸਾਗ ਸਰੋਂ ਦਾ ਜੋ ਤਿਆਰ ਕੀਤਾ ਹੈ, ਉਹਦੇ ਵਾਸਤੇ ਤੜਕਾ ਤਿਆਰ ਕਰ ਰਹੇ ਹਾਂ। ਲਓ ਜੀ ਫਰੈਂਡਸ, ਤੜਕਾ ਤਿਆਰ ਹੋ ਰਿਹਾ ਹੈ। ਇਸ ਦੇ ਵਿੱਚ ਅਦਰਕ, ਪਿਆਜ਼ ਮਿਲਾਇਆ ਗਿਆ ਹੈ, ਟਮਾਟਰ ਔਰ ਹਰੀ ਧਨੀਆ ਬਾਅਦ ਵਿੱਚ ਪਾਵਾਂਗੇ। ਕੁਝ ਮਿੰਟ ਇਸ ਨੂੰ ਰਸ ਲੈਣ ਦਿੱਤਾ ਜਾਵੇਗਾ। ਬਹੁਤ ਵਧੀਆ ਸਮੈਲ ਆ ਰਹੀ ਹੈ। ਬਹੁਤ ਵਧੀਆ ਤੜਕਾ ਤਿਆਰ ਹੋ ਰਿਹਾ ਹੈ, ਜਿਸ ਦੇ ਵਿੱਚ ਅਦਰਕ, ਪਿਆਜ਼, ਟਮਾਟਰ ਔਰ ਹਰੀ ਧਨੀਆ ਦਾ ਮਿਕਸਚਰ ਹੁਣ ਤਿਆਰ ਹੋ ਚੁੱਕਾ ਹੈ। ਸਰੋਂ ਦਾ ਸਾਗ ਜੋ ਦੁਪਹਿਰੇ 2 ਵਜੇ ਬਣਾਉਣਾ ਸ਼ੁਰੂ ਕੀਤਾ ਸੀ, 8 ਵੱਜ ਚੁੱਕੇ ਨੇ, ਹੁਣ ਤਿਆਰ ਹੋ ਗਿਆ ਹੈ। ਇਸ ਤੋਂ ਬਾਅਦ ਲਓ ਜੀ, ਲਾਲ ਟਮਾਟਰ ਵੀ ਆ ਗਿਆ। ਹੁਣ ਇਸ ਦੇ ਵਿੱਚ ਨਮਕ, ਮਿਰਚ ਔਰ ਉਹ ਮਟੀਰੀਅਲ ਪਾਇਆ ਜਾਏਗਾ। ਆਪਣੇ ਟੇਸਟ ਅਨੁਸਾਰ ਜੇਹੜਾ ਇਸ ਦੇ ਵਿੱਚ ਮਟੀਰੀਅਲ ਪਾਇਆ ਜਾਣਾ ਹੈ। ਇਸ ਤੋਂ ਬਾਅਦ ਜੇਹੜੀ ਮੱਕੀ ਦੀ ਰੋਟੀ ਤਿਆਰ ਹੋਣੀ ਹੈ, ਉਸ ਦੀ ਵੀਡੀਓ ਵੀ ਸਾਡੇ ਚੈਨਲ ਤੇ ਅਵੇਲੇਬਲ ਰਹੇਗੀ। ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਸਰੋਂ ਦੇ ਸਾਗ ਤੇ, ਜਿਸ ਕਰਕੇ ਇਹ ਜ਼ਿਆਦਾਤਰ ਪੰਜਾਬ ਵਿੱਚ ਹੀ ਬਣਾਇਆ ਜਾਂਦਾ ਹੈ। ਬਾਹਰ ਦੂਰ ਦੁਰੇਡੇ ਸਾਗ ਦੀ ਵਰਤੋਂ ਘੱਟ ਕੀਤੀ ਜਾਂਦੀ ਹੈ, ਕਿਉਂਕਿ ਕੈਨੇਡਾ, ਅਮਰੀਕਾ, ਨਿਊਜ਼ੀਲੈਂਡ ਵਿੱਚ ਲੋਕਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ। ਇਹ ਪੰਜਾਬ ਦੇ ਵਿਹਲੇ ਲੋਕਾਂ ਵਾਸਤੇ ਸਾਗ ਜੇਹੜਾ ਹੈ ਬਣਾਇਆ ਜਾਂਦਾ ਹੈ। ਇੱਕ ਦਿਨ ਪਹਿਲਾਂ ਇਸ ਨੂੰ ਖੇਤ ਚੋਂ ਲਿਆਂਦਾ ਜਾਂਦਾ ਹੈ, ਦੂਸਰੇ ਦਿਨ 2 ਵਜੇ ਤੋਂ ਲੈ ਕੇ 8 ਵਜੇ ਤੱਕ ਤਿਆਰ ਕੀਤਾ ਜਾਂਦਾ ਹੈ। ਸੋ ਕਹਿਣ ਦਾ ਭਾਵ ਹੈ ਕਿ ਇਹ ਵਿਹਲੇ ਬੰਦਿਆਂ ਦਾ ਕੰਮ ਹੈ। ਕੰਮ ਕਾਰ ਵਾਲੇ ਜਾਂ ਮੁਲਾਜ਼ਮ ਬੰਦਿਆਂ ਵਾਸਤੇ ਸਾਗ ਠੀਕ ਨਹੀਂ ਰਹਿੰਦਾ, ਮਿਹਨਤ ਬਹੁਤ ਮੰਗਦਾ ਹੈ। ਕਹਿਣ ਦਾ ਭਾਵ ਹੈ, ਟਾਈਮ ਬਹੁਤ ਵੇਸਟ ਹੁੰਦਾ ਹੈ ਇਸ ਤੇ। ਸੋ ਇਹ ਧਨੀਆ, ਹਰੀ ਧਨੀਆ ਜੋ ਖੇਤ ਚੋਂ ਲਿਆਏ ਸੀ ਤੋੜ ਕੇ, ਇਹ ਵੀ ਵਿੱਚ ਪਾ ਦਿੱਤੀ ਗਈ ਹੈ। ਬਹੁਤ ਜ਼ਿਆਦਾ ਦੇਸੀ ਧਨੀਆ ਹੈ, ਸਮੈਲ ਬਹੁਤ ਵਧੀਆ ਆਉਂਦੀ ਹੈ ਇਸ ਦੀ। ਸੋ ਦੇਖੋ ਤੁਸੀਂ ਕਿੰਨੀ ਮਿਹਨਤ ਕਰਨੀ ਪੈਂਦੀ ਹੈ। ਸਰੋਂ, ਇਹ ਕੀ ਹੈ? ਇਹ ਪੀਸੀ ਹੋਈ ਲਾਲ ਮਿਰਚ ਆ ਰਹੀ ਹੈ। ਇਸ ਤੋਂ ਬਾਅਦ ਹੁਣ ਪੀਸੀ ਹੋਈ ਲਾਲ ਮਿਰਚ ਤੋਂ ਬਾਅਦ ਹੁਣ ਨਮਕ, ਨਮਕ ਆ ਰਿਹਾ ਹੈ। ਨਮਕ ਟਾਟਾ ਸਾਲਟ ਹੀ ਵਰਤੀ ਦਾ। ਹੁਣ 5 ਮਿੰਟ ਦੇ ਲਈ ਇਸ ਨੂੰ ਰੱਖ ਦਿੱਤਾ ਜਾਏਗਾ, ਪੂਰੀ ਤਰ੍ਹਾਂ ਰਸੇਗਾ। ਸਾਗ ਵੀ ਹੁਣ ਬਿਲਕੁਲ ਇਸ ਦੇ ਨੇੜੇ ਆ ਰਿਹਾ ਹੈ। ਉਸ ਤੋਂ ਬਾਅਦ ਸਰੋਂ ਦਾ ਸਾਗ ਬਿਲਕੁਲ ਫਰੈਸ਼ ਤਿਆਰ ਹੋ ਜਾਏਗਾ।
ਸਾਡੇ ਚੈਨਲ ਤੇ ਹਰ ਪ੍ਰਕਾਰ ਦੀ ਜੇਹੜੀ ਜਾਣਕਾਰੀ ਦਿੱਤੀ ਜਾਏਗੀ। ਸੋ ਸਾਡੇ ਚੈਨਲ ਤੇ ਜੁੜੋ, ਨਵੀਂ ਤੋਂ ਨਵੀਂ ਡਿਸ਼ ਬਣਾਉਣੀ ਸਿੱਖੋ ਔਰ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਸਾਡਾ ਚੈਨਲ ਜਲਦੀ ਤੋਂ ਜਲਦੀ ਮੋਨੀਟਾਈਜ਼ ਹੋਵੇ। ਜਲਦੀ ਤੋਂ ਜਲਦੀ ਸਾਡੇ ਚੈਨਲ ਨੂੰ ਮੋਨੀਟਾਈਜ਼ ਕਰਨ ਦੇ ਵਿੱਚ ਸਾਡੀ ਮਦਦ ਕਰੋ। ਸਾਡੇ ਛੋਟੇ ਬੱਚੇ ਬਹੁਤ ਜ਼ਿਆਦਾ ਉਤਾਵਲੇ ਹਨ, ਚੈਨਲ ਨੂੰ ਮੋਨੀਟਾਈਜ਼ ਹੁੰਦਾ ਵੇਖਣਾ ਚਾਹੁੰਦੇ ਹਨ। ਸੋ ਲੰਮੀਆਂ ਵੀਡੀਓ ਪਾ ਰਹੇ ਹਾਂ, ਸਾਰੀਆਂ ਵੇਖਿਆ ਕਰੋ, ਤੁਹਾਨੂੰ ਸਾਰੀ ਨੌਲੇਜ ਜਿਹੜੀ ਹੈ ਉਹ ਮਿਲੇਗੀ। ਇੱਕ ਦਿਨ ਅਸੀਂ ਗਾਜਰ ਦਾ ਹਲਵਾ ਤਿਆਰ ਕਰਨਾ ਹੈ। ਪੂਰੀ ਵੀਡੀਓ ਜਿਹੜੀ ਚੈਨਲ ਤੇ ਅਵੇਲੇਬਲ ਰਹੇਗੀ। ਪੂਰੀ ਵੀਡੀਓ ਸਾਡੇ ਜਿਹੜਾ ਚੈਨਲ ਹੈ ਉਸ ਤੇ ਅਵੇਲੇਬਲ ਰਹੇਗੀ। ਸੋ ਤੁਹਾਨੂੰ ਦਿਖਾਵਾਂਗੇ ਚੈਨਲ ਦੇ ਉੱਪਰ ਮੱਕੀ ਦੀ ਰੋਟੀ ਤਿਆਰ ਹੋਏਗੀ, ਉਸ ਦਾ ਵੀਡੀਓ ਵੀ ਚੈਨਲ ਤੇ ਮਿਲੇਗਾ। ਔਰ ਸਰੋਂ ਦਾ ਸਾਗ ਦਾ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਜੋ ਤੜਕਾ ਉਸ ਦਾ ਤਿਆਰ ਕੀਤਾ ਜਾ ਰਿਹਾ ਹੈ। ਵੀਡੀਓ ਥੋੜ੍ਹੀ ਲੰਬੀ ਹੋ ਰਹੀ ਹੈ, ਸੋ ਸਾਡੇ ਚੈਨਲ ਦੇ ਨਾਲ ਜੁੜੋ, ਲੰਬੀਆਂ ਵੀਡੀਓ ਦੇਖਣ ਨੂੰ ਤੁਹਾਨੂੰ ਮਿਲਣਗੀਆਂ।
ਸਰੋਂ ਦਾ ਸਾਗ ਜਿਹੜਾ ਤਿਆਰ ਹੋ ਕੇ ਕੋਲ ਆ ਚੁੱਕਾ ਹੈ। ਹੁਣ ਇਸ ਨੂੰ ਚੰਦ ਹੀ ਮਿੰਟਾਂ ਦੇ ਅੰਦਰ ਤੜਕੇ ਦੇ ਵਿੱਚ ਮਿਕਸ ਕੀਤਾ ਜਾਏਗਾ ਔਰ ਫਿਰ ਤੁਸੀਂ ਦੇਖਿਆ ਜੇ ਇਹ ਸਾਗ ਕਿਵੇਂ ਵਿੱਚ ਛਾਲਾਂ ਮਾਰਦਾ ਹੈ। ਤੜਕਾ ਤਿਆਰ ਹੋ ਚੁੱਕਾ ਸੀ। ਹੁਣ ਇਸ ਦੇ ਵਿੱਚ ਸਾਗ ਸਰੋਂ ਦਾ ਮਿਕਸ ਕਰ ਦਿੱਤਾ ਗਿਆ ਹੈ। ਹੋਰ ਪਾਓ। ਸਰੋਂ ਦਾ ਸਾਗ ਤੜਕੇ ਵਾਲਾ ਜੋ ਤਿਆਰ ਹੋ ਚੁੱਕਾ ਹੈ। ਹੁਣ ਮੱਕੀ ਦੀ ਰੋਟੀ ਦੇ ਨਾਲ ਇਸ ਦਾ ਜਿਹੜਾ ਹੈ ਟੇਸਟ ਲਿਆ ਜਾਵੇਗਾ। ਲਓ ਜੀ, ਇਹ ਲੋਹਾਂਡੀ ਦੇ ਵਿੱਚ ਤਿਆਰ ਕੀਤਾ ਗਿਆ ਹੈ। ਦੇਖੋ, ਤੁਹਾਨੂੰ ਮੈਂ ਕਹਿ ਰਿਹਾ ਸੀ ਕਿੱਦਾਂ ਛਾਲਾਂ ਮਾਰ ਰਿਹਾ ਹੈ। ਸਰੋਂ ਦਾ ਸਾਗ ਬਿਲਕੁਲ ਤਿਆਰ ਹੋ ਚੁੱਕਾ ਹੈ। ਹੁਣ ਤੁਹਾਨੂੰ ਅਸੀਂ ਦਿਖਾਉਣੇ ਹਾਂ ਮੱਕੀ ਦੀ ਰੋਟੀ ਕਿੱਦਾਂ ਤਿਆਰ ਹੁੰਦੀ ਹੈ। ਦੇਖੋ ਫਰੈਂਡਸ, ਇਹ ਹੁਣ ਕਣਕ ਦੀ ਰੋਟੀ ਤਿਆਰ ਹੋ ਰਹੀ ਹੈ। ਇਸ ਦੇ ਵਿੱਚ ਹੀ ਤੁਹਾਨੂੰ ਇੱਕ ਰੋਟੀ ਜਿਹੜੀ ਹੈ ਮੱਕੀ ਦੀ ਤਿਆਰ ਕਰਕੇ ਦਿਖਾਵਾਂਗੇ। ਦੇਖੋ ਕਿੰਨੀ ਮਿਹਨਤ ਲੱਗਦੀ ਹੈ ਮੱਕੀ ਦੀ ਰੋਟੀ ਤੇ। ਬਹੁਤ ਜ਼ਿਆਦਾ ਮੁਸ਼ਕਲਾਂ ਤੋਂ ਬਾਅਦ ਇਹ ਸਾਗ ਔਰ ਮੱਕੀ ਦੀ ਰੋਟੀ ਤਿਆਰ ਹੁੰਦੀ ਹੈ। ਮਿਹਨਤ ਬਹੁਤ ਲੱਗਦੀ ਹੈ ਇਸ ਤੇ। ਹਰ ਔਰਤ ਇੰਨੀ ਮਿਹਨਤ ਨਹੀਂ ਕਰ ਸਕਦੀ, ਇਸ ਲਈ ਹੁਣ ਮੱਕੀ ਦੀ ਰੋਟੀ ਦਾ ਤੁਹਾਨੂੰ ਪੂਰਾ ਜਿਹੜਾ ਕ੍ਰਾਈਟੀਰੀਆ ਸਮਝਾਵਾਂਗੇ, ਕਿਸ ਤਰ੍ਹਾਂ ਤਿਆਰ ਹੁੰਦੀ ਹੈ। ਇਹ ਪੇੜਾ ਤਿਆਰ ਹੋ ਰਿਹਾ ਹੈ। ਇਹ ਪੇੜਾ ਤਿਆਰ ਹੋ ਰਿਹਾ ਹੈ। ਹੁਣ ਇਸ ਨੂੰ ਵੇਲਿਆ ਜਾਵੇਗਾ। ਇਹਦਾ ਖਿਆਲ ਕਰ ਲੈ।
ਇਹ ਮੱਕੀ ਦਾ ਪੇੜਾ ਹੈ ਜੋ ਆਟਾ ਗੁੰਨ ਕੇ ਪਰੇ ਉਹ ਰੱਖਿਆ ਪਿਆ ਪੀਲਾ ਪੀਲਾ, ਇਹ ਤਿਆਰ ਹੋ ਰਹੀ ਹੈ। ਬਹੁਤ ਜ਼ਿਆਦਾ ਇਸ ਤੇ ਮਿਹਨਤ ਲੱਗਦੀ ਹੈ, ਜੋ ਮੈਂ ਤੁਹਾਨੂੰ ਲਾਈਵ ਲਗਾਤਾਰ ਮਿਹਨਤ ਦੇ ਬਾਰੇ ਚਾਨਣਾ ਪਾ ਰਿਹਾ। ਬਹੁਤ ਜ਼ਿਆਦਾ ਸਟਰਗਲ ਕਰਨਾ ਪੈਂਦਾ ਹੈ, ਫਿਰ ਜਾ ਕੇ।
ਸਾਗ ਵਿੱਚ ਉਦੋਂ ਪਤਾ ਲੱਗਾ ਜਦੋਂ ਵਿੱਚ ਕੋਈ ਚੀਜ਼ ਡਿੱਗ ਪਈ ਤਾਂ।
ਲਓ ਜੀ, ਹੁਣ ਮੱਕੀ ਦੀ ਰੋਟੀ ਆ ਰਹੀ ਏ।
ਉਹ ਥੱਲੇ ਪਿਆ ਪਰਾਂ।
ਤਵੇ ਦੇ ਉੱਪਰ ਆ ਰਹੀ ਹੈ। ਪਹਿਲਾਂ ਤਵੇ ਨੂੰ ਘਿਓ ਦੇ ਨਾਲ ਰੰਗਿਆ ਜਾਂਦਾ ਹੈ, ਉਸ ਤੋਂ ਬਾਅਦ ਲਓ ਜੀ, ਇਹ ਆ ਗਈ। ਹੁਣ ਇਸ ਤੇ ਮਿਹਨਤ ਲੱਗੇਗੀ ਕਾਫੀ, ਫਿਰ ਜਾ ਕੇ ਇਹ ਰੋਟੀ ਤਿਆਰ ਹੋਏਗੀ। ਬੰਦ ਬਸ ਉਹ। ਦੇਖੋ ਜੀ, 13.5 ਮਿੰਟ ਦੀ ਵੀਡੀਓ ਬਣ ਗਈ ਹੈ। ਇਸ ਸਰੋਂ ਦੇ ਸਾਗ ਨੂੰ ਤੜਕਾ ਲਾਇਆ ਗਿਆ ਹੈ। ਉਸ ਤੋਂ ਬਾਅਦ ਹੁਣ ਮੱਕੀ ਦੀ ਰੋਟੀ ਤਿਆਰ ਹੋ ਰਹੀ ਹੈ। ਲੱਕੜ ਇੱਕ ਹੋਰ ਉੱਪਰੋਂ ਮੰਗਵਾਈ ਗਈ ਹੈ ਤਾਂ ਜੋ ਲਗਾਤਾਰ
ਪਾਣੀ ਭਰ ਕੇ ਲਿਆਣਾ ਇੱਕ ਬਾਲਟੀ।
ਦੇਖੋ ਜੀ, ਰੋਟੀ ਤਿਆਰ ਹੋ ਰਹੀ ਹੈ। ਇੱਕ ਪਾਸੋਂ ਸੇਕਾ ਲੱਗ ਗਿਆ ਹੈ। ਇਸ ਨੂੰ ਸੇਕਾ ਵੀ ਫੁੱਲ ਚਾਹੀਦਾ ਹੈ, ਤਾਂ ਹੀ ਜਾ ਕੇ ਰੋਟੀ ਤਿਆਰ ਹੋਵੇਗੀ ਜਲਦੀ। ਜਿਨ੍ਹਾਂ ਦੇ ਕੋਲ ਬਾਲਣ ਦੀ ਸ਼ਾਰਟ ਹੈ, ਉਹ ਸਾਗ ਵੀ ਨਹੀਂ ਖਾ ਸਕਦੇ ਵਿਚਾਰੇ। ਕਿਉਂਕਿ ਇਸ ਤੇ ਬਾਲਣ ਕਾਫੀ ਲੱਗਦਾ ਹੈ, ਮਿਹਨਤ ਵੀ ਕਾਫੀ ਲੱਗਦੀ ਹੈ। ਸਰੋਂ ਦੇ ਸਾਗ ਤਿਆਰ ਕਰਨੇ ਸੌਖੇ ਨਹੀਂ ਹੁੰਦੇ, ਇਸ ਕਰਕੇ ਅੱਗ ਦਾ ਵੀ ਖਿਆਲ ਰੱਖਣਾ ਪਏਗਾ। ਇੱਥੇ ਹਾਂ, ਠੀਕ ਤਿਆਰ ਹੋ ਰਹੀ ਰੋਟੀ।
ਪੁਰਾਣੇ ਜ਼ਮਾਨੇ ਦੇ ਵਿੱਚ ਬਜ਼ੁਰਗ ਬਹੁਤ ਜ਼ਿਆਦਾ ਮੱਕੀ ਦੀ ਰੋਟੀ ਖਾਂਦੇ ਸੀ। ਹੁਣ 2025 ਚੱਲ ਰਿਹਾ ਹੈ, ਅੱਜ 13 ਦਸੰਬਰ ਹੈ। ਹੁਣ ਦੇ ਮੁੰਡਿਆਂ ਵਾਸਤੇ ਮੱਕੀ ਦੀ ਰੋਟੀ ਨੂੰ ਪਚਾ ਲੈਣਾ ਬਹੁਤ ਵੱਡੀ ਗੱਲ ਹੈ। ਦੇਖੋ, ਆਮ ਰੋਟੀ ਨਾਲੋਂ ਇਸ ਤੇ ਜ਼ਿਆਦਾ ਟਾਈਮ ਲੱਗਦਾ ਹੈ। ਆਮ ਰੋਟੀ ਤੋਂ ਇਸ ਤੇ ਜ਼ਿਆਦਾ ਟਾਈਮ ਲੱਗਦਾ ਹੈ, ਪਰ ਇਹ ਤਿਆਰ ਵੀ ਵਧੀਆ ਹੁੰਦੀ ਹੈ।
ਚੰਗਾ ਫੁੱਟ ਮੋਟਰ ਲਾਇਆ ਜੀ। ਐਵੇਂ ਤੂੰ ਵੀ ਬਣਾ ਕੇ ਵੀਡੀਓ ਪਾ, ਕਦੇ ਰੋਟੀਆਂ ਪਕਾਉਣ ਦੀ ਫੋਟੋ ਪਾ ਤਾ।
ਮੱਕੀ ਦੀ ਰੋਟੀ ਤਿਆਰ ਹੋ ਰਹੀ ਹੈ। ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਇਸ ਤੇ। ਮਰ ਗਈ। ਸੋ ਲਓ ਫਰੈਂਡਸ, ਮੱਕੀ ਦੀ ਰੋਟੀ ਤਿਆਰ ਹੋ ਚੁੱਕੀ ਹੈ। ਸਰੋਂ ਦਾ ਸਾਗ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਹਾਂ। ਸੋ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਔਰ ਸਾਡੇ ਚੈਨਲ ਦੇ ਨਾਲ ਜੁੜੋ। ਧੰਨਵਾਦ ਸਭ।